ਸਾਥੀਓ, ਅੱਜ ਤੁਹਾਡੇ ਨਾਲ ਇੱਕ ਪੂਰੀ ਇਨਫੋਰਮੇਸ਼ਨ ਹੀ ਸ਼ੇਅਰ ਕਰਨ ਲੱਗਾ ਕਿ ਪਿਛਲੇ ਕੁਝ ਸਮੇਂ ਤੋਂ ਜਦੋਂ ਦੀ ਨਗਰ ਨਿਗਮ ਵੱਲੋਂ ਕੂੜੇ ਦੀ ਪ੍ਰੋਬਲਮ ਆਈ ਆ ਔਰ ਬਹੁਤ ਸਾਰੇ ਲੋਕਾਂ ਨੇ ਪ੍ਰਾਈਵੇਟ ਤੌਰ ਤੇ ਤੇ ਕਈ ਮਹਿਕਮਿਆਂ ਨੇ ਵੀ ਜਿਹੜੀਆਂ ਸਾਡੀਆਂ ਨਗਰ ਸੁਧਾਰ ਟਰਸਟ, ਇੰਪਰੂਵਮੈਂਟ ਟਰਸਟ ਦੀਆਂ ਜਗ੍ਹਾ, ਉਹਦੇ ਵਿੱਚ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਸੀਗਾ ਔਰ ਇੱਥੇ ਇਸ ਕਾਫੀ ਪ੍ਰੋਬਲਮ ਸਾਨੂੰ ਆ ਰਹੀ ਸੀ ਔਰ ਇਹ ਜਦੋਂ ਅਸੀਂ ਰੋਕਦੇ ਸੀ ਤੇ ਹਨੇਰੇ ਸਵੇਰੇ ਲੋਕੀ ਇੱਥੇ ਸੁੱਟ ਕੇ ਜਾ ਰਹੇ ਸੀਗੇ। ਉਹਦੇ ਲਈ ਪਿਛਲੇ ਅਸੀਂ 2-3 ਮਹੀਨੇ ਤੋਂ ਚਿੰਤਤ ਸੀਗੇ ਔਰ ਅਸੀਂ ਇਹ ਸਾਰਾ ਕੂੜਾ ਤੇ ਮਲਬਾ ਚੁੱਕਣ ਦੇ ਵਾਸਤੇ ਇੱਕ ਟੈਂਡਰ ਲਗਾਇਆ ਔਰ ਜਿਹਦਾ ਕੰਮ ਪਿਛਲੇ 3-4 ਦਿਨ ਪਹਿਲਾਂ ਸ਼ੁਰੂ ਹੋ ਗਿਆ। ਔਰ ਇਹ 45 ਲੱਖ ਰੁਪਏ ਦੇ ਨਾਲ ਅਸੀਂ ਸਾਰੇ ਹੀ ਜਿੰਨੀਆਂ ਵੀ ਇਹ ਗਰਾਊਂਡਸ ਨੇ ਆਪਣੀਆਂ ਕਲੀਅਰ ਕਰਨ ਵਾਸਤੇ ਮਲਬਾ ਤੇ ਕੂੜਾ ਚੁੱਕਣ ਦਾ ਇੱਕ ਟੈਂਡਰ ਮੈਚੁਰ ਕੀਤਾ ਤੇ ਇਹਦੇ ਨਾਲ ਨਾਲ ਸਾਰੀਆਂ ਜਿਹੜੀਆਂ ਨਗਰ ਸੁਧਾਰ ਦੀਆਂ ਟਰਸਟ ਦੀਆਂ ਪ੍ਰਾਪਰਟੀ ਆ, ਜਿਹਦੇ ਚ ਲੋਕੀ ਕੂੜਾ ਸੁੱਟਦੇ, ਉਹਦੀ ਚਾਰ ਦੀਵਾਰੀ ਕਰਾਉਣ ਵਾਸਤੇ ਤੇ ਗੇਟ ਲਾਉਣ ਵਾਸਤੇ 1 ਕਰੋੜ ਰੁਪਏ ਦਾ ਟੈਂਡਰ ਜਿਹੜਾ ਉਹ ਸਾਡਾ ਮੈਚੁਰ ਹੋਇਆ। ਔਰ ਇਹ ਕਈ ਲੋਕਾਂ ਨੂੰ ਇਹ ਪਤਾ ਸੀਗਾ ਕਿ ਇਹ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਔਰ ਉਹਨਾਂ ਨੇ ਆਪਣੀ ਮਰੀ ਹੋਈ ਸਿਆਸਤ ਚਮਕਾਉਣ ਦੇ ਲਈ ਇਹਦੇ ਉੱਤੇ ਰਾਜਨੀਤੀ ਕਰਨੀ ਚਾਲੂ ਕਰ ਦਿੱਤੀ। ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਰੇ ਹੀ, ਖਾਸ ਕਰਕੇ ਮੈਨੂੰ ਕੋਈ ਸਿਆਸੀ ਲੋਕਾਂ ਨਾਲ ਕੁਝ ਲੈਣਾ ਦੇਣਾ ਨਹੀਂ, ਮੈਂ ਹਲਕਾ ਉੱਤਰੀ ਦੇ ਲੋਕਾਂ ਨੂੰ ਜਵਾਬਦੇਹ ਹਾਂ ਔਰ ਉਹਨਾਂ ਦੀ ਇਨਫੋਰਮੇਸ਼ਨ ਵਾਸਤੇ ਦੱਸ ਰਿਹਾ ਕਿ ਪਿਛਲੇ 4 ਦਿਨ ਤੋਂ ਇਹ ਕੰਮ ਸ਼ੁਰੂ ਹੋ ਚੁੱਕਾ ਸੀ, ਜਿਹਦੀ ਅਸੀਂ ਹੁਣ ਜਿਹੜੀ ਫੁੱਲ ਸਵਿੰਗ ਦੇ ਵਿੱਚ ਸਪੀਡ ਹੋਰ ਵਧਾ ਦਿੱਤੀ ਔਰ ਕਰਨਾ ਸ਼ੁਰੂ ਕਰ ਦਿੱਤਾ। ਔਰ ਆ ਤੁਸੀਂ ਵੇਖ ਰਹੇ ਜੇ ਕਿ 11 ਇਹਦੇ ਤੋਂ ਅੱਗੇ ਵੀ ਲੱਗੀਆਂ ਨੇ, 11 ਤੋਂ ਵੱਧ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ ਉਹ ਇਸ ਸਾਈਟ ਨੂੰ ਕਲੀਅਰ ਕਰ ਰਹੀਆਂ ਨੇ। ਔਰ ਲਗਭਗ ਤੁਸੀਂ ਵੇਖੋ 7-8 ਕਿੱਲੇ ਦੇ ਕਰੀਬ ਜਿਹੜੀ ਜਗ੍ਹਾ ਅਸੀਂ ਕਲੀਅਰ ਕਰ ਵੀ ਲਈ ਆ ਔਰ ਇਹ ਕੂੜਾ ਜਿਹੜਾ ਇੱਥੋਂ ਚੁੱਕ ਕੇ ਡੰਪ ਤੇ ਪਹੁੰਚਾ ਦਿੱਤਾ ਗਿਆ ਔਰ ਜਿਹੜਾ ਮਲਬਾ ਸੀ ਉਹ ਵੀ ਚੁੱਕ ਕੇ ਡੰਪ ਤੇ ਪਹੁੰਚਾ ਦਿੱਤਾ ਗਿਆ। ਇਹਦੇ ਨਾਲ ਨਾਲ ਜਿਹੜੀ ਸਾਡੀ ਈ ਬਲਾਕ ਵਾਲੀ ਜਗ੍ਹਾ, ਉੱਥੇ ਵੀ ਕਾਰਪੋਰੇਸ਼ਨ ਨੂੰ ਹਦਾਇਤ ਕਰਤੀ ਸੀ ਕਿ ਜਿੰਨਾ ਵੀ ਉਹਨਾਂ ਦਾ ਜੰਕ, ਟੁੱਟੀਆਂ ਗੱਡੀਆਂ, ਜਿਹੜਾ ਉਹਨਾਂ ਦਾ ਉੱਥੇ ਕਬਾੜ ਪਿਆ ਸੀ, ਉਹ ਚੁੱਕਣ ਲਈ ਵੀ ਕਹਿ ਦਿੱਤਾ ਗਿਆ, ਗਰਾਊਂਡ ਸਾਫ਼ ਕਰਨ ਲਈ ਕਹਿ ਦਿੱਤਾ ਗਿਆ। ਅਸੀਂ ਉਹ ਵੀ ਸਾਰੀ ਜਗ੍ਹਾ ਖਾਲੀ ਕਰਾ ਕੇ ਉੱਥੇ ਚਾਰ ਦੀਵਾਰੀ ਕਰਾਉਣ ਜਾ ਰਹੇ ਹਾਂ ਔਰ ਜਿਹੜੀ ਥੋੜੀ ਬਹੁਤੀ ਜਗ੍ਹਾ ਕਿਤੇ ਉਹਨਾਂ ਨੂੰ ਚਾਹੀਦੀ ਹੋਏਗੀ ਟਰਾਂਸਫਰ ਸਟੇਸ਼ਨ ਵਾਸਤੇ, ਉਹ ਵੀ ਲੋਕਾਂ ਦੀ ਸਹਿਮਤੀ ਦੇ ਨਾਲ ਇੱਕ ਨੁੱਕਰ ਦੇ ਵਿੱਚ ਕਿਤੇ ਥੋੜੀ ਬਹੁਤੀ ਦਵਾਂਗੇ। ਪਰ ਜਿਹੜਾ ਇਸ ਤਰੀਕੇ ਦੇ ਨਾਲ ਚਾਹੇ ਮਹਿਕਮਾ ਹੋਵੇ, ਚਾਹੇ ਪ੍ਰਾਈਵੇਟ ਹੋਣ ਲੋਕ ਹੋਣ, ਉਹਨਾਂ ਨੂੰ ਅਸੀਂ ਆਪਣੀਆਂ ਪ੍ਰਾਪਰਟੀਆਂ ਤੇ ਗੰਦ ਨਹੀਂ ਪਾਉਣ ਦੇਵਾਂਗੇ। ਔਰ ਇਹਦੇ ਲਈ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਚਿੰਤਤ ਸੀਗੇ ਔਰ ਉਦੋਂ ਦੀ ਇਹ ਜਿਹੜੀ ਇੱਕ ਟੈਂਡਰ ਡਾਕੂਮੈਂਟ ਦੀ ਪ੍ਰਕਿਰਿਆ ਉਹ ਚੱਲ ਰਹੀ ਸੀ, ਉਹ ਅਸੀਂ ਪੂਰੀ ਕਰ ਲਈ ਆ ਔਰ ਅੱਜ ਇਹ ਕੰਮ ਜਿਹੜਾ ਬਹੁਤ ਫਾਸਟ ਸਵਿੰਗ ਦੇ ਉੱਤੇ ਹੋਣਾ ਸ਼ੁਰੂ ਹੋ ਗਿਆ। ਔਰ ਮੈਂ ਇੱਥੇ ਇਹ ਵੀ ਗੱਲ ਕਰਾਂਗਾ ਕਿ ਪਿਛਲੇ 3-4 ਦਿਨ ਪਹਿਲਾਂ ਮੈਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਤਿੰਨਾਂ ਜਗ੍ਹਾ ਦੇ ਉੱਤੇ ਅੱਗ ਲਾ ਕੇ ਇਸ